ਮੁਫਤ ਦੰਦਾਂ ਦੇ ਜਾਂਚ ਮੈਡੀਕਲ ਕੈਂਪ ਲਗਾ ਕੇ ਸਮਾਜ ਭਲਾਈ ਕਾਰਜਾਂ ਵਿੱਚ ਅਹਿਮ ਅਤੇ ਸ਼ਲਾਘਾਯੋਗ ਭੂਮਿਕਾ ਅਦਾ ਕਰਨ ਵਾਲੇ ਪਟਿਆਲਾ ਦੇ ਗੋਬਿੰਦ ਬਾਗ ਦੇ ਸਿੰਗਲਾ ਡੈਂਟਲ ਕਲੀਨਿਕ ਵੱਲੋਂ ਪਿੰਡ ਚੋਰਾ ਵਿਖੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਸਾਹਿਬ ਕਲੀਨਿਕ ਦੇ ਹਾਲ ਵਿੱਚ ਲੋਕ ਭਲਾਈ ਯੂਥ ਕਲੱਬ ਦੇ ਸਹਿਯੋਗ ਨਾਲ ਦੰਦਾਂ ਦਾ ਮੁਫਤ ਚੈੱਕਅਪ ਕੈਂਪ ਆਯੋਜਿਤ ਕੀਤਾ ਗਿਆ। ਕੈਂਪ ਦਾ ਉਦਘਾਟਨ ਉੱਘੇ ਸਮਾਜ ਸੇਵੀ ਹਰਨੇਕ ਸਿੰਘ ਮਹਿਲ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਭਲਾਈ ਕਾਰਜਾਂ ਰਾਹੀਂ ਜ਼ਰੂਰਤਮੰਦਾਂ ਦੀ ਮਦਦ ਕਰਨਾ ਸਭ ਤੋਂ ਉੱਤਮ ਪ੍ਰਸ਼ੰਸਾਯੋਗ ਸੇਵਾ ਕਾਰਜ ਹੈ। ਦੰਦਾਂ ਦਾ ਮੁਫਤ ਚੈੱਕਅਪ ਕੈਂਪ ਲਗਾਉਣਾ ਸਿੰਗਲਾ ਡੈਂਟਲ ਕਲੀਨਿਕ ਦੀ ਸਮੂਹ ਟੀਮ ਦਾ ਇਹ ਕਾਰਜ ਅਤੀ ਸ਼ਲਾਘਾਯੋਗ ਹੈ। ਇਸ ਕੈਂਪ ਦੌਰਾਨ ਡਾਕਟਰ ਪੂਜਨ ਗੁਪਤਾ, ਡਾਕਟਰ ਇਸ਼ਾਨ ਸਿੰਗਲਾ ਵੱਲੋਂ ਇੱਕ ਸੌ ਪੰਜਾਹ ਮਰੀਜ਼ਾਂ ਦੇ ਦੰਦਾਂ ਦੀ ਜਾਂਚ ਕੀਤੀ ਗਈ ਅਤੇ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਕੈਂਪ ਕਾਰਜ ਦੇ ਅਖੀਰ ਵਿੱਚ ਵਿਜੇ ਕੁਮਾਰ ਭਿੱਖੀ ਨੇ ਵਿਸ਼ੇਸ਼ ਤੌਰ ਤੇ ਆਈਆਂ ਸ਼ਖਸੀਅਤਾਂ ਅਤੇ ਡਾਕਟਰ ਟੀਮ ਦਾ ਧੰਨਵਾਦ ਕੀਤਾ। ਇਸ ਮੌਕੇ ਡਾਕਟਰ ਰਾਮ ਕਾਲੀ ਆਦਿ ਵੀ ਹਾਜ਼ਰ ਸਨ।
ਪੂਜਨ ਗੁਪਤਾ। ਠੀਕ ਹੈ, ਤੁਸੀਂ ਸਿੰਗਲਾ ਡੈਂਟਲ ਕਲੀਨਿਕ 'ਚ ਆਓ। ਇੱਥੇ ਹਰ ਕੰਮ ਦਾ ਇਲਾਜ ਤਸੱਲੀ ਬਖਸ਼ ਦੇ ਘੱਟ ਰੇਟਾਂ 'ਚ ਕੀਤਾ ਜਾਂਦਾ ਹੈ। ਠੀਕ ਹੈ, ਆਪਣੇ ਦੰਦਾਂ ਦੀ ਸਫਾਈ ਰੱਖੋ, ਦੋ ਵਾਰ ਬਰੱਸ਼ ਕਰੋ ਦਿਨ 'ਚ।
ਹੈ।
ਆਪਣਾ ਧਿਆਨ ਦੰਦਾਂ ਦੇ, ਖਾਣਾ ਫਸ ਪੈ ਪਸ ਪੈ ਜਾਂਦੀ ਹੈ ਦੰਦਾਂ ਦੇ ਵਿੱਚ, ਠੀਕ ਹੈ, ਅਤੇ ਉਹਦੇ ਕਾਰਨ ਅਸੀਂ ਸਫਾਈ ਰੱਖਦੇ ਨਹੀਂ ਗੇ ਦੰਦਾਂ ਦੀ, ਤਾਂ ਪੇ ਦਰਦ ਹੁੰਦੀ ਹੈ ਅਤੇ ਸੋਜਿਸ਼ ਆ ਜਾਂਦੀ ਹੈ। ਉਹਦੇ ਕਰਕੇ ਮੂੰਹ 'ਚ ਬਹੁਤ ਗੰਦੀ ਸਮੈਲ ਆਉਂਦੀ ਹੈ, ਸਾਰੀ ਬਲੀਡਿੰਗ ਹੋ ਜਾਂਦੀ ਹੈ ਦੰਦਾਂ ਦੇ ਵਿੱਚ, ਤਾਂ ਉਹਨੂੰ ਸਫਾਈ ਰੱਖਣਾ ਬਹੁਤ ਜ਼ਰੂਰੀ ਹੈ।
ਲਗਾਤਾਰ ਲੋਕ ਕੈਂਪ 'ਚ ਆ ਰਹੇ ਨੇ, ਕੀ ਮਹਿਸੂਸ ਕਰ ਰਹੇ ਹੋ ਤੁਸੀਂ, ਸੇਵਾ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ ਹੈ ਕਿ ਦੰਦਾਂ ਪੇ ਪੇਸ਼ੈਂਟ ਉਹਨਾਂ ਵੀ ਪਤਾ ਲੱਗ ਰਿਹਾ ਕਿ ਆਪਣੇ ਦੰਦਾਂ ਨੂੰ ਕਿਵੇਂ ਅਸੀਂ ਠੀਕ ਰੱਖਣਾ ਹੈ। ਜਾਗਰੂਕ ਕਰ ਰਹੇ ਨੇ ਅਸੀਂ ਉਹਨਾਂ ਨੂੰ ਕਿ ਦੰਦਾਂ ਦੀ ਸਫਾਈ ਬਾਰੇ ਸਾਰਾ ਕੁਝ ਦੱਸ ਰਹੇ ਨੇ। ਉਹ ਆਉਣ, ਆਪਣਾ ਇਲਾਜ ਕਰਾਉਣ, ਇਹੀ ਮੇਨ ਹੈ ਸਾਡਾ ਮੋਟਿਵ। ਪ੍ਰੇਰਨਾ ਤਾਂ ਜੀ ਬਚਪਨ ਤੋਂ ਹੀ ਹੈਗੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ, ਕੰਮ ਕਰਨਾ ਉਹਨਾਂ ਦਾ, ਕਿ ਅੱਗੇ ਚੱਲ ਕੇ ਇਹ ਪ੍ਰੋਫੈਸ਼ਨ ਹੀ ਬਣ ਗਿਆ ਸਾਡਾ ਕਿ ਲੋਕਾਂ ਨੂੰ ਜਿੰਨਾ ਅਸੀਂ ਕਰ ਸਕੀਏ ਉਹਨਾਂ ਦੇ ਬਾਰੇ ਵਧੀਆ, ਤਾਂ ਉਨਾ ਅਸੀਂ ਉਹਨਾਂ ਨੂੰ ਕਰੀਏ, ਉਹਨਾਂ ਦੀ ਸੇਵਾ ਕਰੀਏ।
ਅੱਜ ਅਸੀਂ ਚੋਰਾ ਵਿਖੇ ਦੰਦਾਂ ਦੀ ਬਿਮਾਰੀਆਂ ਲਈ ਫ੍ਰੀ ਹੈਲਥ ਚੈੱਕਅਪ ਕੈਂਪ ਲਗਾਇਆ ਸੀਗਾ ਅਤੇ ਇਸ ਕੈਂਪ ਦੇ ਵਿੱਚ ਅਸੀਂ ਲੋਕਾਂ ਨੂੰ ਦੰਦਾਂ ਬਾਰੇ ਸਹੂਲਤਾਂ ਬਾਰੇ, ਦੰਦਾਂ ਦੀ ਸਿਹਤ ਦਾ ਧਿਆਨ ਰੱਖਣ ਬਾਰੇ ਜਾਗਰੂਕ ਕੀਤਾ। ਜਿਵੇਂ ਅਸੀਂ ਰੋਜ਼ ਰੋਜ਼ਾਨਾ ਜ਼ਿੰਦਗੀ ਵਿੱਚ ਆਪਣੀ ਹਰ ਚੀਜ਼ ਦਾ ਧਿਆਨ ਰੱਖਦੇ ਹਾਂ, ਉਵੇਂ ਹੀ ਦੰਦਾਂ ਦਾ ਧਿਆਨ ਰੱਖਣਾ ਵੀ ਬਹੁਤ ਜ਼ਰੂਰੀ ਹੈ। ਆਪਦੇ ਸਾਰਾ ਮੂੰਹ ਤੋਂ ਰੋਜ਼ ਦਾ ਰੋਜ਼ਾਨਾ ਦਾ ਕੰਮ ਅਸੀਂ ਲੈਂਦੇ ਹਾਂ ਅਤੇ ਸਾਰੀਆਂ ਵੱਡੀਆਂ ਬਿਮਾਰੀਆਂ ਮੂੰਹ ਤੋਂ ਰਾਹੀਂ ਹੀ, ਮੂੰਹ ਦੇ ਰਾਹੀਂ ਚੀਜ਼ਾਂ ਖਾ ਕੇ ਹੀ ਅੰਦਰ ਜਾਂਦੀਆਂ ਨੇ ਅਤੇ ਉਹ ਵੱਡੀਆਂ ਬਿਮਾਰੀਆਂ 'ਚ ਬਣ ਤਬਦੀਲ ਹੋ ਜਾਂਦੀਆਂ। ਇਸ ਕਰਕੇ ਹਰ ਛੇ ਮਹੀਨੇ ਬਾਅਦ ਆਪਦੇ ਦੰਦਾਂ ਦਾ ਚੈੱਕਅਪ ਜ਼ਰੂਰ ਕਰਾਓ। ਜਦੋਂ ਹਰ ਰੋਜ਼ ਬਰੱਸ਼ ਕਰੋ ਦਿਨ 'ਚ ਦੋ ਵਾਰ ਅਤੇ ਡੇਲੀ ਆਪਣਾ ਚੈੱਕਅਪ ਕਰਾਉਣ ਲਈ ਜ਼ਰੂਰ ਦਿਖਾਓ। ਧੰਨਵਾਦ ਜੀ।
ਅਸੀਂ ਨੇੜੇ ਤੇੜੇ ਦੇ ਜਿੰਨੇ ਵੀ ਪਿੰਡ ਹੈਗੇ ਆ, ਇਹਨਾਂ ਦੇ ਵਿੱਚ ਕੈਂਪ ਲਵਾਉਂਦੇ ਹਾਂ। ਤਾਂ ਡਾਕਟਰ ਸਾਹਿਬ ਦਾ ਕੰਮ ਹੈ ਜਿਹੜਾ, ਇਹ ਬਹੁਤ ਵਧੀਆ ਔਰ ਸਸਤਾ ਹੈ। ਇਸ ਕਰਕੇ ਹਰ ਪੇਸ਼ੈਂਟ ਨੂੰ ਮਤਲਬ ਕਿਹਾ ਜਾਂਦਾ ਵੀ ਤੁਸੀਂ ਆ ਕੇ ਮਤਲਬ ਆਪਣਾ ਇਲਾਜ ਕਰਾਓ। ਗੋਬਿੰਦ ਬਾਗ ਰਾਜਪੁਰਾ ਰੋਡ 'ਤੇ ਬਹੁਤ ਵਧੀਆ ਇੱਕ ਸਾਲ ਤੋਂ ਟਰੀਟਮੈਂਟ ਚੱਲ ਰਿਹਾ। ਸਾਰੇ ਪਟਿਆਲੇ ਨਾਲੋਂ ਸਸਤਾ ਅਤੇ ਵਧੀਆ ਕੰਮ ਇੱਥੇ ਹੁੰਦਾ।
ਕੀ ਕੀ ਬਿਮਾਰੀ?
ਦੰਦਾਂ ਦੀ ਜ਼ਿਆਦਾ ਬਿਮਾਰੀ ਲੋਕਾਂ ਨੂੰ ਨਾ ਥੋੜ੍ਹਾ ਜਿਹਾ ਅਵੇਅਰਨੈਸ ਘੱਟ ਹੋਣ ਕਰਕੇ ਉਹ ਆਪਣੇ ਦੰਦਾਂ ਦੀ ਚੈੱਕਅਪ ਨਹੀਂ ਕਰਾਉਂਦੇ। ਹਰ ਛੇ ਮਹੀਨਿਆਂ ਬਾਅਦ ਇੱਕ ਵਾਰ ਜੇ ਦੰਦਾਂ ਦੀ ਚੈੱਕਅਪ ਕਰਾਈ ਜਾਵੇ ਤਾਂ ਕੀੜਾ ਵਗੈਰਾ ਲੱਗਦਾ ਹੀ ਨਹੀਂ। ਦੂਸਰੀ ਗੱਲ ਇਹ ਹੈ ਵੀ ਲੋਕਾਂ ਨੂੰ ਬਰੱਸ਼ ਕਰਨ ਬਾਰੇ ਨਹੀਂ ਪਤਾ। ਬਰੱਸ਼ ਕਰਨ ਦਾ ਕੰਮ ਮਤਲਬ, ਬਰੱਸ਼ ਦਾ ਅਤੇ ਪੇਸਟ ਦਾ ਕਿੰਨਾ ਕੁ ਮਤਲਬ ਹੁੰਦਾ ਹੈ? ਸਿਰਫ ਉਹਦੇ ਝੀਥਾਂ ਦੇ ਵਿੱਚੋਂ ਖਾਧਾ ਪੀਤਾ ਕੱਢਣਾ ਹੁੰਦਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸੋਚਦੇ ਹਾਂ ਵੀ ਸ਼ਾਇਦ ਬਰੱਸ਼ ਨਾਲ ਦੰਦ ਸਾਫ਼ ਹੋ ਜਾਣਗੇ ਜਾਂ ਚਿੱਟੇ ਹੋ ਜਾਣਗੇ, ਪਰ ਇਹ ਚਿੱਟੇ ਨਹੀਂ ਹੁੰਦੇ। ਉਹਦੇ ਨਾਲ ਸਮਾਂ ਜਿਹੜਾ ਕੁਦਰਤੀ ਪੋਲਿਸ਼ ਹੈ, ਉਹ ਲਹਿ ਜਾਂਦਾ। ਉਹ ਪੋਲਿਸ਼ ਲਹਿਣ ਨਾਲ ਦੰਦਾਂ ਦੇ ਉੱਤੇ ਕਰੇੜਾ ਜੰਮਣ ਲੱਗ ਜਾਂਦਾ, ਠੰਡਾ ਤੱਤਾ ਲੱਗਣ ਲੱਗ ਜਾਂਦਾ। ਤਾਂ ਇਹ ਵੀ ਜੇ ਹਰ ਛੇ ਮਹੀਨਿਆਂ ਬਾਅਦ ਚੈੱਕ ਕਰਾਇਆ ਜਾਵੇ ਅਤੇ ਨਮਕ ਪਾਣੀ ਦੇ ਕੁਰਲੇ ਕੀਤੇ ਜਾਣ, ਕੋਸੇ ਪਾਣੀ ਦੇ, ਨਮਕ ਪਾਣੀ ਦੇ ਕੁਰਲੇ ਕਰਕੇ, ਤਾਂ ਅਸੀਂ ਦੰਦਾਂ ਨੂੰ ਸਫਾਈ ਰੱਖ ਸਕਦੇ ਹਾਂ।
ਇਹ ਕਿੰਨਵਾਂ ਕੈਂਪ ਆ ਜੋ ਅੱਜ ਚੌਰਾ ਚ ਲਾਇਆ ਗਿਆ?
ਇਹ ਅਸੀਂ ਘੱਟੋ ਘੱਟ ਵੀਹ ਪੱਚੀ ਕੈਂਪ ਲਾ ਚੁੱਕੇ ਹਾਂ ਅਤੇ ਕੈਂਪ ਲਾਉਂਦੇ ਰਹਿੰਦੇ ਹਾਂ ਅਤੇ ਲੋਕਾਂ ਨੂੰ ਮਤਲਬ ਫਰੀ ਦਵਾਈਆਂ ਵੀ ਦਿੰਦੇ ਹਾਂ, ਪੇਸਟ ਦਿੰਦੇ ਹਾਂ ਔਰ ਸਮਝਾਉਂਦੇ ਹਾਂ ਵੀ ਕਿੱਦਾਂ ਪੇਸਟ ਕਰਨਾ। ਅਤੇ ਪੇਸਟ ਹੈ ਜਿਹੜਾ ਖਾਸ ਕਰਕੇ ਰਾਤ ਨੂੰ ਸੌਣ ਲੱਗੇ ਕਰਨਾ ਬਹੁਤ ਜ਼ਰੂਰੀ ਹੈ।